ਡਿਪਟੀ ਕਮਿਸ਼ਨਰ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਲੇ ਵਿੱਚ ਸਟਬਲ ਬਰਨਿੰਗ ਸੰਬੰਧੀ ਵਿੜੀ ਮਹਿੰਮ ਦੇ ਤਹਿਤ ਡਾਕਟਰ ਹਰਜਿੰਦਰ ਸਿੰਘ 베ਦੀ ਵਿਧੀਕ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਪਿੰਡ ਗੁਰਦਾਸ ਨੰਗਲ ਦਾ ਦੌੜਾ ਕੀਤਾ ਗਿਆ ਤੱਕ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਇਸ ਮੌਕੇ ਤੇ ਮਨਜੀਤ ਸਿੰਘ ਰਾਜਲਾ ਐਸ.ਡੀ.ਐਮ ਗੁਰਦਾਸ ਰੰਗਲ ਕਬਨ ਸਿੰਘ ਡੀ.ਐਸ.ਪੀ ਮਨਜੀਤ ਸਿੰਘ ਏ.ਡੀ.ਓ ਸ਼੍ਰੀਮਤੀ ਸਰਬਜੀਤ ਕੋਰ ਸਰਪੰਚ ਗੁਰਦਾਸ ਰੰਗਲ ਨੰਬਰਦਾਰ ਅਤੇ ਪਿੰਡ ਵਾਸੀ ਮੌਜੂਦ ਸਨ ਇਸ ਮੌਕੇ ਤੇ ਉਹਨਾਂ ਨੇ ਕਿਸਾਨਾਂ ਵੱਲੋਂ ਪ੍ਰਾਲੀ ਪ੍ਰਬੰਧਨ ਤਹਿਤ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਬਹੁਤ ਸਾਰੇ ਕਿਸਾਨਾਂ ਦੇ ਵੱਲੋਂ ਪ੍ਰਸ਼ਾਸਨ ਨਾਲ ਸਹਿਯੋਗ ਕਰਦਿਆਂ ਫਸਲ ਦੀ ਰਹਿਣ ਖੂਦ ਪ੍ਰਾਲੀ ਸੰਭਾਲੀ ਜਾ ਰਹੀ ਹੈ ਜੋ ਬਹੁਤ ਵਧੀਆ ਉਪਰਾਲਾ ਹੈ ਜੱਸੀ ਪਿੰਡ ਗੁਰਦਾਸਨਗਲ ਆਇਆ ਮੇਰੇ ਨਾਲ ਅਸੀਂ ਡੀਐਸਪੀ ਸਾਹਿਬਾਨ ਐਸਟੀਐਮ ਮੌਕੇ ਦੇ ਸਰਪੰਚ ਸਾਹਿਬ ਆਪਣੇ ਨੰਬਰਦਾਰ ਸਾਡੇ ਲੋਡ ਅਫਸਰਾਂ ਦੀ ਐਗਰੀਕਲਚਰ ਬੈਕਪਾਸ ਸਾਰੇ ਇੱਥੇ ਨੇ ਇਹ ਹੈ ਕਿ ਸਾਡੇ ਤਕਰੀਬਨ ਗੁਰਦਾਸਪੁਰ ਹੇਠ ਤੱਕ ਦੀ 41 ਕੇਸ ਆਇਆ ਜਿਹਦੇ ਵਿੱਚ ਮੈਂ ਹੀ ਕਹਿਣਾ ਚਾਹਾਂਗਾ ਕਿ ਸੁਪਰੀਮ ਕੋਰਟ ਦੇ ਨਿਰਦੇਸ਼ ਨੇ ਕਿ ਪੋਲੂਸ਼ਨ ਦੇ ਕਾਰਕ ਰਿ ਸੰਬੰਧੀ ਜਿਹੜੀ ਪ੍ਰਾਲੀਬਾਗ ਨਹੀਂ ਲਾਣੀ ਉਹ ਤੁਸੀਂ ਮੰਡੀ ਜਿਹੜੇ ਜਿਹੜੇ ਮੁਲਾਜ਼ਮ ਕੰਮ ਨਹੀਂ ਕਰਦੇ ਅਸੀਂ ਸ਼ਕਤੀ ਦੇ ਨੰਦੇ ਹੋਏ ਨਾ ਸ਼ੋਕੇ ਨੋਟਿਸ ਵੀ ਕੱਢੇ ਐ ਪਲੱਸ ਜਿਹੜੇ ਵੀ ਕਿਸਾਨ ਅਸੀਂ ਬਾੜੂ ਛੁਰ ਤੋਂ ਅਪੀਲ ਕਰਦੇ ਆ ਰਹੇ ਆ ਕਿ ਤੁਸੀਂ ਕਾਈਂਡਲੀ ਮੇਰੀ ਬੇਨਤੀ ਹੈ ਕਿ ਪ੍ਰਾਣੀ ਨੂੰ ਅੱਗ ਨਾ ਲਾਓ ਇਹਨਾਂ ਦਾ ਸਾਡੇ ਬੱਚਿਆਂ ਦਾ ਸਾਡੇ ਸਾਰਿਆਂ ਦਾ ਜਾਨੀ ਵਾਲੀ ਨੁਕਸਾਨ ਹੈ ਸਿਹਤ ਪੱਖੋਂ ਬਹੁਤ ਵੱਡਾ ਨੁਕਸਾਨ ਹੈ ਫਿਰ ਵੀ ਜੇ ਕੋਈ ਸ਼ਰਾਰਤੀਆਂ ਚ ਨਹੀਂ ਮੰਨ ਰਿਹਾ ਉਸ ਸਬੰਧ ਵਿੱਚ ਐਫਆਈਆਰ ਵੀ ਕੀਤੀਆਂ ਰਹੀਆਂ ਡੈਂਟਰੀਆਂ ਫਾਈਨ ਵੀ ਲਾਏ ਨੇ ਤੇ ਮੈਂ ਇਹ ਕਿਸਾਨਾਂ ਵੀਰਾਂ ਨੂੰ ਅਪੀਲ ਕਰਦਾ ਕਿ ਹੁਣ ਗੁਰਦਾਸ ਨਗਲ ਪਿੰਡ ਦੇ ਸਰਪੰਚ ਸਾਹਿਬ ਨਾਲ ਚਿਗੇ ਅਸੀਂ ਸਾਰਿਆਂ ਨੇ ਇਹ ਕੀਤਾ ਕਿ ਜਿੱਦਾਂ ਹੁਣ ਅਸੀਂ ਮੋਖੇ ਤੇ ਵੀ ਖੜੇ ਆਂ ਬੜੀ ਵਧੀਆ ਤਰੀਕੇ ਦੇ ਨਾਲ ਬੇਲੀਂ ਕਰਾ ਕੇ ਇਹਨਾਂ ਦੇਖੀਏ ਜਿਹੜੀ ਆਨਵਲ ਪਸ਼ੂਆਂ ਦੇ ਕੰਮ ਵੀ ਆ ਸਕਦੀ ਹੈ ਤੇ ਸਾਰੇ ਮੇਰੇ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਅਸੀਂ ਇਕਜੁੱਟ ਹੋ ਕੇ ਪ੍ਰਸ਼ਾਸਨ ਦਾ ਵੀ ਆਪਣਾ ਨਾਲ ਸਹਿਯੋਗ ਦੇਈਏ ਬਾਕੀ ਸਾਡੇ ਹੋਰ ਕਿਸਾਨ ਵੀਰ ਹੋਰ ਬਾਕੀ ਕਿਤੇ ਦੇ ਲੋਕ ਨੇ ਉਹਨਾਂ ਦਾ ਵੀ ਸਹਿਯੋਗ ਦੇਈਏ ਪ੍ਰਾਣੀ ਨੂੰ ਅੱਗ ਲਾਉਣ ਦੇ ਨਾਲ ਬਹੁਤ ਵੱਡਾ ਨੁਕਸਾਨ ਹੈ ਇਹ ਕੋਈ ਨਹੀਂ ਮੰਨਦਾ ਕਿਸੇ ਤਰ੍ਹਾਂ ਦਾ ਵੀ ਕਿਉਂਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਇਹ ਮੈਨੂੰ ਕਿ ਸਰਕਾਰ ਪੱਖੋਂ ਵੀ ਹਦਾਇਤਾਂ ਅਸੀਂ ਇੱਥੇ ਦੇ ਸਕਤੀ ਨਾਲ ਲਵਾਂਗੇ ਕਿਸੇ ਤਰ੍ਹਾਂ ਦੀ ਸ਼ਰਾਰਤੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਇਸ ਕਰਕੇ ਅੱਛੀ ਰਾਲੇ ਮੇਲੇ ਕੀ ਦੇਣਾ ਆਪਣਾ ਗੁਦਾਸਪੁਰ ਜ਼ਿਲ੍ਹਾ ਇਹਨੂੰ ਬਿਲਕੁਲ ਮੈਂ ਕਹਾਂਗਾ ਕਿ ਸੱਤੀ ਨਾਲ ਲਾਂਦੇ ਹੋਏ ਜਾਂ ਆਪਣੀ ਸਾਡੀ ਅਪੀਲ ਬੰਦੇ ਹੋਏ ਜਿਹੜੇ ਆ ਪ੍ਰਾਣੀ ਦੇ ਕੇਸ ਜਿਹੜੇ ਆ ਅੱਗ ਲਾਂਦੇ ਨਾਨ ਅਸੀਂ ਸਾਰੇ ਰਲ ਮਿਲ ਕੇ ਇਹਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਣਾਈਏ ਕੋ ਜਿਹੜੇ ਨਾਲ ਦਾ ਪਿੰਡ ਸੀਗਾ ਕਿ ਆਪਣੇ ਜਿਸ ਦਾ ਸਾਨੂੰ ਪਤਾ ਲੱਗਦਾ ਮੈਂ ਹੀ ਦੱਸਣਾ ਚਾਹਾਂਗਾ ਕਿ ਸਾਡੇ ਐਸ.ਟੀ.ਐਮ ਸਰਦਾਨ ਪ੍ਰਾਲੀ ਪ੍ਰੋਡਕਸ਼ਨ ਫੋਰਸ ਡੀ.ਐਸ.ਪੀ ਸਰ ਨਾਲ ਨੇ ਉਹ ਹਰ ਕੋਈ ਸਾਡਾ ਫੀਲਡ 'ਚ ਹੈ ਸਾਡੇ ਨਾਲ ਨੋਡ ਅਫਸਰ ਕਲਸਟਰ ਅਫਸਰ ਸਾਡੇ ਤਹਿਸੀਲਦਾਰ ਸਾਡਾ ਐਗਰੀਕਲਚਰ ਬੈਕਪੇ ਦੇ ਪੁਲਿਸ ਸਾਡੀ ਟੀਮ ਇਹ ਪਿੰਡਾਂ ਵਿੱਚੀ ਹੈ ਇਹ ਇਹੀ ਕਾਰਨ ਹੈ ਕਿ ਲੋਕਾਂ ਨੂੰ ਸਮਝਾਣ ਲਈ डीसी साहब आप ऐसे फील्ड ਤੇ ਉਤਰੇ ਨੇ ਐਸਪੀ ਸਰਹਾਨ ਗਏ ਨੇ ਉਹ ਆਪ ਜਾ ਰਹੇ ਨੇ ਜਿੱਥੇ ਵੀ ਲੋਕਾਂ ਤੇ ਕੋਈ ਉਹ ਜੀ ਸ਼ਰਾਬੀਆਂ ਸ਼ਾਗ ਲੰਦਾ ਉਹਨ ਮੌਕੇ ਤੇ ਹੀ ਕੰਟਰੋਲ ਕੀਤਾ ਜਾਂਦਾ ਤਾਂ ਜੋ ਪੋਲੂਸ਼ਨ ਨਾ ਫੈਲੇ ਐਂਡ ਦੂਸਰੀ ਗੱਲ ਅਪੀਲ ਇਹ ਹੈ ਕਿ ਸਾਡਾ ਦਸਤਰੀ ਕੰਮ ਛੱਡ ਕੇ ਅਸੀਂ ਗਸਾਨਾ ਲਈ ਹੀ ਪਿੰਡ ਵਿੱਚ ਕੰਮ ਕਰ ਰਹੇ ਆਂ ਇਹ ਹੀ ਸੰਘਾ ਬਾਰ ਬਾਰ ਸਮਝਾ ਰਹੇ ਆ ਕਿ ਅੱਗ ਨਾ ਲਾਓ ਸਾਡੇ ਅਫਸਰ ਸਹਿਬਾਨ ਤੁਹਾਡੇ ਨਾਲ ਹਰ ਪੱਕਾ ਸਹਿਯੋਗ ਕਰਨ ਚ ਤੁਹਾਡੇ ਨਾਲ ਨੇ ਬੇਲਰ ਅਸੀਂ ਦਿੱਤੇ ਹੋਇਆ ਸੁਪਰ ਚੈਦਰ ਅਸੀਂ ਦਿੱਤੇ ਹੋਇਆ ਕਾਲ ਸੈਂਟਰ ਕਿਸੇ ਤਰ੍ਹਾਂ ਦੇ ਵੀ ਜਿਹੜੇ ਡਿਸਟ੍ਰਿਕਟ ਲੈਵਲ ਤੇ ਸ਼ੁਰੂ ਕੀਤਾ ਗਿਆ ਕਿ ਕੋਈ ਸਹੂਤ ਲਈ ਅਸੀਂ 24 ਘੰਟੇ ਚੱਲ ਰਿਹਾ ਕਿਸੇ ਨੇ ਕੋਈ ਵੀ ਲੋਡ ਪੰਦੀ ਹੈ ਉਸੇ ਵੇਲੇ ਉਹਨਾਂ ਦੇ ਕਾਲ ਅਟੈਂਡ ਕਰਕੇ ਉਹਨਾਂ ਦਾ ਕੰਮ ਕੀਤਾ ਜਾ ਰਿਹਾ ਹੈ ਉਹਨਾਂ ਨੂੰ ਬਿੱਲ ਪ੍ਰੋਵਾਈਡ ਕੀਤੇ ਜਾ ਰਹੇ ਜੇ ਅਸੀਂ ਅੰਨਾ ਕੁਝ ਕਰ ਰਹੇ ਹਾਂ ਤੇ ਤੁਹਾਡਾ ਵੀ ਇੱਕ ਸਾਡ ਨੂੰ ਸਹਿਯੋਗ ਕਰਨਾ ਜ਼ਰੂਰ ਬੰਦਾ ਹੈ ਇਸ ਕਰਕੇ ਅਸੀਂ ਸਾਰੇ ਰਲ ਮਿਲ ਕੇ ਜਿਹੜੇ ਆ ਇਹ ਕੇਸ ਬਿਲਕੁਲ ਨਾ ਗੁਦਾਸਪੁਰ ਜ਼ਿਲ੍ਹੇ ਚਾਹੁੰਦੇ ਹੈ ਸਰ ਲਈ ਕੋਈ ਹੈਲਪਲਾਈਨ ਨੰਬਰ ਦਿੱਤੇਗੇ ਜਿਸਾ ਕੋਈ ਅਗਲਾ ਕੰਮ ਜੇ ਤੁਸੀਂ ਨੂੰ ਕਾਲ ਕਰ ਸਕੀ ਜੀ ਬਿਲਕੁਲ ਜੀ ਗੁਦਾਸਪੁਰ ਜ਼ਿਲ੍ਹੇ ਦਾ ਜਿਹੜਾ ਅਸੀਂ ਹੈਲਪਲਾਈਨ ਨੰਬਰ ਸ਼ੁਰੂ ਕੀਤਾ ਹੋਇਆ ਉਸ ਸਬੰਧੀ ਅਸੀਂ ਆਪਣੇ ਡੀਪੀਐਲ ਹੋ ਰਾਹੀਂ ਤੁਹਾਡੇ ਪੱਤਰਕਾਰ ਵੀ ਰਹਿਣਾ ਵੀ ਸਾਂਝਾ ਕਰ ਦਵਾਂਗੇ 266376 ਕੋਈ ਵੀ ਕਿਸਾਨ ਵੀਰ ਕਿਸੇ ਨੂੰ ਬੇਲ ਦੀ ਜਰੂਰਤ ਹੈ ਸੁਪਰ ਚਿੱਡ ਦੀ ਜਰੂਰਤ ਹੈ ਤੁਸੀਂ ਅੱਤੇ ਕਾਲ ਕਰੋ ਅੱਛੇ ਉਸ ਸੰਬੰਧੀ ਉਸਦੇ ਕਲਸਰ ਅਫਸਰ ਨੋਡਲ ਅਫਸਰ ਬੇਲਰ ਵਾਲਾ ਮਸ਼ੀਨ ਵਾਲੇ ਨੂੰ ਉਸੇ ਵੇਲੇ ਕਾਲ ਕਰਕੇ ਜਗ੍ਹਾ ਤੇ ਪ੍ਰੋਵਾਈਡ ਕਰਾਨਾ ਜਿੱਥੇ ਤੁਸੀਂ ਲੋਕੇਸ਼ਨ ਭੇਜਦੇ ਹੋ ਇਸ ਕਰਕੇ ਤੁਸੀਂ ਉਹਦਾ ਪੂਰਾ ਆਪਣਾ ਲਾਹੇਰ ਬਲੋ ਕਈ ਵਾਰੀ ਕਿ ਕਿਸਾਨ ਵੀਰਾਂ ਤੁਹਾਂਦੀ ਹੈ ਕਿ ਉੱਥੇ ਮੌਕੇ ਤੇ ਕੋਈ ਅਫਸਰ ਸਹਾਬ ਨਹੀਂ ਅਸੀਂ ਕਿਹਦੇ ਨਾਲ ਟਾਈਪ ਕਰੀਏ ਕਿਹਨੂੰ ਕਾਲ ਕਰੀਏ ਇਹ ਨੰਬਰ ਅਸੀਂ ਟੋਲ ਫਰੀ ਤੁਹਾਡੇ ਲਈ ਸ਼ੁਰੂ ਕੀਤਾ ਹੈ ਕੁਛ ਆਪਾਂ ਨਹੀਂ ਇੱਥੇ ਗੱਲਬਾਤ ਰੱਖ ਕੇ ਜੇ ਵੀ ਚੀਜ਼ ਦੀ ਲੋੜ ਆ ਸਾਡੇ ਕੋਲ ਲਊ ਬਟ ਇਹ ਇਨਸ਼ੋਰ ਕਰਾਓ ਕਿ ਅੱਗ ਕਿਸੇ ਤਰ੍ਹਾਂ ਵੀ ਨਾ ਲੱਗੇ